ਜਿਹੜੇ ਇੱਥੇ 20 ਸਾਲ, 30 ਸਾਲ, 40 ਸਾਲ ਜਾਂ 50-50 ਸਾਲ ਤੋਂ ਰਹਿ ਰਹੇ ਨੇ, ਉਹਨਾਂ ਦਾ ਰਸਤਾ ਬੰਦ ਕੀਤਾ ਜਾ ਰਿਹਾ ਹੈ।
ਸਾਨੂੰ ਮੁਸ਼ਕਲ ਆਉਂਦੀ ਹੈ, ਰਸਤਾ ਨਹੀਂ ਦੇ ਰਹੇਗੇ, ਇਹ ਰਜਾਮੰਦੀ ਨਾਲ ਰਸਤਾ ਦੇ ਦੇਣ।
ਵੋਟ ਦੀ ਰਾਜਨੀਤੀ ਕਰਦਿਆਂ ਬੜੇ ਵੱਡੇ ਵੱਡੇ ਲਾਲਚ, ਦਾਅਵੇ, ਵਾਅਦੇ ਕੀਤੇ ਜਾਂਦੇ ਨੇ।
ਲੋਕਲ ਪ੍ਰਸ਼ਾਸਨ ਜਿਹੜਾ ਕੋਟਕਪੂਰੇ ਦਾ, ਉਹ ਕਦੇ ਜੇਸੀਬੀ ਭੇਜ ਦਿੰਦੇ ਆ, ਕਦੇ ਆਹ ਟਰੈਕਟਰ ਭੇਜ ਦਿੰਦੇ ਆ, ਕਦੇ ਹਾਈਡਰਾ ਭੇਜ ਦਿੰਦੇ, ਉਹ ਰਸਤਾ ਫਿਰ ਬੰਦ ਕਰਨ ਲੱਗੇ ਆ। ਇਸ ਕਰਕੇ ਪਿਛਲੇ 40-45 ਸਾਲ ਤੋਂ ਅਸੀਂ ਰਹਿ ਰਹੇ ਹਾਂ ਇੱਥੇ ਤੇ ਰਸਤਾ ਤਾਂ ਸਾਨੂੰ ਚਾਹੀਦਾ ਹੀ ਆ। ਬਾਕੀ ਰੇਲਵੇ ਦੀ ਪ੍ਰਾਪਰਟੀ ਨੂੰ ਅਸੀਂ ਬਿਲਕੁਲ ਕੋਈ ਵੀ ਤੰਗ ਨਹੀਂ ਕਰਨਾ ਚਾਹੁੰਦੇ, ਕੁਝ ਨਹੀਂ ਕਰਨਾ ਚਾਹੁੰਦੇ। ਅਸੀਂ ਕੋਈ ਵੀ ਕੰਧ ਅੱਗੇ ਪਿੱਛੇ ਨਹੀਂ ਕੀਤੀ, ਪਿਛਲੇ 50 ਸਾਲ ਤੋਂ ਕੰਧਾਂ ਸਾਰੀਆਂ ਐਵੇਂ ਹੀ ਆ। ਹੁਣ ਰੇਲਵੇ ਇਹ ਰਸਤਾ ਸਾਡਾ ਰੋਕ ਰਹੀ ਹੈ ਜੀ।
ਦੇਸ਼ ਦੀ ਆਜ਼ਾਦੀ ਦੇ 75 ਸਾਲਾਂ ਬਾਅਦ ਵੀ ਭਾਵੇਂ ਕੇਂਦਰ ਵਿੱਚ ਸਰਕਾਰਾਂ ਬਣਦੀਆਂ ਨੇ, ਭਾਵੇਂ ਸੂਬੇ ਵਿੱਚ ਸਰਕਾਰਾਂ ਬਣਦੀਆਂ ਨੇ, ਵੋਟ ਦੀ ਰਾਜਨੀਤੀ ਕਰਦਿਆਂ ਬੜੇ ਵੱਡੇ ਵੱਡੇ ਲਾਲਚ, ਦਾਅਵੇ, ਵਾਅਦੇ ਕੀਤੇ ਜਾਂਦੇ ਨੇ। ਪਰ ਆ ਜਿਹੜੀ ਤੁਸੀਂ ਗੱਲ ਸੁਣ ਕੇ ਹਟੇ ਹੋ, ਜਿਹੜੀ ਨਾਅਰੇਬਾਜ਼ੀ ਹੋ ਰਹੀ ਹੈ, ਉਹ ਕਹਿੰਦੇ ਨੇ ਸਾਡੇ ਰਸਤੇ ਬੰਦ ਕੀਤੇ ਜਾ ਰਹੇ ਨੇ। ਜਿਹੜੇ ਇੱਥੇ 20 ਸਾਲ, 30 ਸਾਲ, 40 ਸਾਲ ਜਾਂ 50-50 ਸਾਲ ਤੋਂ ਰਹਿ ਰਹੇ ਨੇ, ਉਹਨਾਂ ਦਾ ਰਸਤਾ ਬੰਦ ਕੀਤਾ ਜਾ ਰਿਹਾ ਹੈ। ਜਦੋਂ ਕਿ ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਕਿਸੇ ਵੀ ਧਾਰਮਿਕ ਅਦਾਰੇ ਲਈ ਜਾਂ ਵਿੱਦਿਅਕ ਅਦਾਰੇ ਲਈ ਰਸਤਾ ਬੰਦ ਨਹੀਂ ਕੀਤਾ ਜਾ ਸਕਦਾ। ਕਹਿੰਦੇ ਇਹਨਾਂ ਦੇ ਰੇਲਵੇ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹ ਤਾਂ ਸਹਿਮਤ ਨੇ ਕਿ ਅਸੀਂ ਰਸਤਾ ਬੰਦ ਨਹੀਂ ਕਰਦੇ, ਪਰ ਜਿਹੜੇ ਹੇਠਲੇ ਨੇ ਇੱਥੋਂ ਦੇ, ਭਾਵੇਂ ਜ਼ਿਲ੍ਹਾ ਫਰੀਦਕੋਟ ਦਾ ਰੇਲ ਪ੍ਰਸ਼ਾਸਨ ਹੈ, ਭਾਵੇਂ ਕੋਟਕਪੂਰੇ ਦਾ, ਉਹ ਜੇਸੀਬੀ ਆ ਚੁੱਕੀ ਹੈ, ਉਹ ਰਸਤਾ ਬੰਦ ਕਰਦੇ ਨੇ। ਕਹਿੰਦੇ ਬਹੁਤ ਸਾਰੀਆਂ ਫੈਕਟਰੀਆਂ ਬੰਦ ਹੋਣ ਦਾ ਖਦਸ਼ਾ ਹੈ, ਬਹੁਤ ਸਾਰੇ ਵਿੱਦਿਅਕ ਅਦਾਰੇ ਤੇ ਧਾਰਮਿਕ ਸਥਾਨ, ਜੇਕਰ ਸੰਘਰਸ਼ ਸ਼ੁਰੂ ਹੁੰਦਾ, ਸਾਰਾ ਸ਼ਹਿਰ ਨਾਲ ਜੁੜਦਾ, ਫਿਰ ਜ਼ਿਲ੍ਹਾ ਜੁੜਦਾ, ਪੰਜਾਬ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੇ ਸੰਘਰਸ਼ ਜਾਂਦਾ, ਤਾਂ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਫੇਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ।
ਮੇਰਾ ਗੁਰਮੀਤ ਗਿੱਲ।
ਹਾਂਜੀ, ਗੁਰਮੀਤ ਗਿੱਲ, ਕੀ ਕਹਿਣਾ ਚਾਹੋਗੇ?
ਗੁਰਮੀਤ ਗਿੱਲ ਮੇਰਾ ਨਾਮ ਆ। ਹਾਂਜੀ। ਅਸੀਂ ਇਹ ਚਾਹੁੰਦੇ ਆ ਵੀ ਕਿ ਅਸੀਂ ਬਹੁਤ ਸਾਰੇ ਇਧਰੋਂ ਮਤਲਬ ਕਿ ਹੈ ਘਰ ਆ, ਸਾਨੂੰ ਮੁਸ਼ਕਲ ਆਉਂਦੀ ਹੈ, ਰਸਤਾ ਨਹੀਂ ਦੇ ਰਹੇਗੇ, ਇਹ ਰਜਾਮੰਦੀ ਨਾਲ ਰਸਤਾ ਦੇ ਦੇਣ ਤਾਂ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਵੀ ਸਾਨੂੰ ਇੱਥੇ ਬੈਠਣਾ ਪੈ ਰਿਹਾ ਘਰਾਂ 'ਚ, ਅਸੀਂ ਲੇਡੀਜ਼ ਬਾਹਰ ਆ ਕੇ ਬੈਠ ਰਹੇ ਆ ਵੀ ਸਾਡੇ ਪਰਿਵਾਰ ਨੂੰ ਵੀ ਮੁਸ਼ਕਲ ਆ, ਕਮਾਉਣ 'ਚ ਵੀ ਆਉਂਦਾ ਔਰ ਰਸਤਾ ਸਾਨੂੰ ਮਿਲਣ 'ਚ ਵੀ ਮਤਲਬ ਕਿ ਆਉਣ ਹੁਣ ਕਈ ਗੱਡੀਆਂ ਲੰਘਣੀਆਂ ਹਨਾ, ਕਈਆਂ ਨੇ ਕੰਮਾਂ ਤੇ ਜਾਣਾ, ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਵੀ ਥੋੜ੍ਹਾ ਰਸਤਾ ਸਾਨੂੰ ਚੰਗੀ ਤਰ੍ਹਾਂ ਕੋਈ 20 ਫੁੱਟ ਦੀ ਗਲੀ ਤਾਂ ਛੱਡ ਦੇਣ।
ਨਾ 20 ਤੇ 16 ਤਾਂ ਛੱਡਣ।
ਤੁਹਾਡੇ ਘਰਾਂ ਨੂੰ ਹੋਰ ਰਸਤਾ ਨਹੀਂ ਕੋਈ ਹੈਗਾ ਜੀ?
ਨਹੀਂ ਜੀ, ਸਾਨੂੰ ਸਿਰਫ ਇਹੀ ਰਸਤਾ ਲੱਗ ਰਿਹਾ ਹੈਗਾ ਔਰ ਇਧਰੋਂ ਹੀ ਪਿੱਲਰ ਲਾ ਤੇ ਇਹਨਾਂ ਨੇ ਪਿੱਲਰ, ਇਧਰ ਵੀ ਨਹੀਂ ਰਸਤਾ, ਸੜਕ ਉਧਰ ਜਾਂਦੀ ਹੈ ਜਾਂ ਉੱਪਰ ਦੀ ਕੋਈ ਰਸਤਾ ਹੋਵੇ ਤਾਂ ਵੀ ਅਗਲਾ ਕਹਿੰਦਾ ਰਸਤਾ ਮਿਲਿਆ ਨਾ।
ਮੁਕੰਮਲ ਬੰਦ ਹੋ ਜੂ?
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਹਾਊਸ ਵਾਈਫ ਹਾਂ।
ਅੱਛਾ।
ਗੋਬਿੰਦ ਸਿੰਘ ਜੀ।
ਹਰਗੋਬਿੰਦ ਸਿੰਘ ਜੀ, ਕੀ ਰੋਸ ਲੈ ਕੇ ਤੁਸੀਂ ਇੱਥੇ ਬੈਠੇ ਹੋ?
ਅਸੀਂ ਇਸ ਕਰਕੇ ਆ ਜੀ, ਇਸ ਰਸਤਾ ਸਾਡਾ ਚੱਲਦਾ ਸੀ, ਸਾਡੇ ਤਿੰਨ ਚਾਰ ਇੱਥੇ ਲੜਕੀਆਂ ਦੇ ਇੰਸਟੀਟਿਊਸ਼ਨ ਹੈ, ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਫੈਕਟਰੀਆਂ ਹੈ। ਇਹ ਰੇਲਵੇ ਦਾ ਪੁਰਾਣਾ ਰਸਤਾ ਅਸੀਂ ਚੱਲਦਾ ਸੀਗਾ ਜੀ। ਅਸੀਂ ਕੋਈ ਵੀ ਕੰਧ ਅੱਗੇ ਪਿੱਛੇ ਨਹੀਂ ਕੀਤੀ, ਪਿਛਲੇ 50 ਸਾਲ ਤੋਂ ਕੰਧਾਂ ਸਾਰੀਆਂ ਐਵੇਂ ਹੀ ਹੈ। ਹੁਣ ਰੇਲਵੇ ਇਹ ਰਸਤਾ ਸਾਡਾ ਰੋਕ ਰਹੀ ਹੈ ਜੀ, ਰੇਲਵੇ 60 ਫੁੱਟ ਤੇ ਕਰ ਰਹੀ ਹੈ। ਅਸੀਂ ਰੇਲਵੇ ਦੇ ਅਫਸਰਾਂ ਨੂੰ ਮਿਲੇ ਵੀ ਸੀ, ਫਿਰੋਜ਼ਪੁਰ ਜਾ ਕੇ ਬੇਨਤੀ ਵੀ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਆ ਕੇ ਮੌਕਾ ਵੇਖ ਕੇ ਤੁਹਾਡਾ ਰਸਤਾ ਚਾਲੂ ਕਰ ਦਿਆਂਗੇ। ਪਰ ਇਹ ਤੋਂ ਫਿਰ ਲੋਕਲ ਪ੍ਰਸ਼ਾਸਨ ਜਿਹੜਾ ਕੋਟਕਪੂਰੇ ਦਾ, ਉਹ ਕਦੇ ਜੀਸੀਬੀ ਭੇਜ ਦਿੰਦੇ ਆ, ਕਦੇ ਆਹ ਟਰੈਕਟਰ ਭੇਜ ਦਿੰਦੇ ਆ, ਕਦੇ ਹਾਈਡਰਾ ਭੇਜ ਦਿੰਦੇ ਆ, ਉਹ ਰਸਤਾ ਫਿਰ ਬੰਦ ਕਰਨ ਲੱਗੇ ਆ। ਇਸ ਕਰਕੇ ਪਿਛਲੇ 40-45 ਸਾਲ ਤੋਂ ਅਸੀਂ ਰਹਿ ਰਹੇ ਹਾਂ ਇੱਥੇ ਤੇ ਰਸਤਾ ਤਾਂ ਸਾਨੂੰ ਚਾਹੀਦਾ ਹੀ ਆ। ਬਾਕੀ ਰੇਲਵੇ ਦੀ ਪ੍ਰਾਪਰਟੀ ਨੂੰ ਅਸੀਂ ਬਿਲਕੁਲ ਕੋਈ ਵੀ ਤੰਗ ਨਹੀਂ ਕਰਨਾ ਚਾਹੁੰਦੇ, ਕੁਝ ਨਹੀਂ ਕਰਨਾ ਚਾਹੁੰਦੇ, ਕੋਈ ਵਿੱਚ ਅੜਚਨ ਨਹੀਂ ਲਿਆਉਣਾ ਚਾਹੁੰਦੇ। ਅਸੀਂ ਤਾਂ ਇਕੱਲੇ ਆਪਦੇ ਰਸਤੇ ਦੀ ਮੰਗ ਕਰਦੇ ਹਾਂ ਜੀ, ਸਾਰੇ ਇਲਾਕਾ ਨਿਵਾਸੀ।
ਨਹੀਂ, ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਆ ਉਹ ਤੁਹਾਡੇ ਨਾਲ ਸਹਿਮਤ ਨੇ, ਇੱਥੋਂ ਵਾਲੇ ਕਿਉਂ ਨਹੀਂ ਸਹਿਮਤ?
ਇਹ ਪਤਾ ਨਹੀਂ ਜੀ, ਜਾਂ ਤਾਂ ਉਹਨਾਂ ਦੇ ਆਰਡਰ ਨਹੀਂ ਥੱਲੇ ਆਉਂਦੇ ਜੀ, ਜਾਂ ਇਹ ਥੱਲੇ ਵਾਲੇ ਸਾਨੂੰ ਤੰਗ ਕਰਦੇ ਆ ਜੀ। ਇਸ ਬਾਰੇ ਸਾਨੂੰ ਸਮਝ ਨਹੀਂ ਆਇਆ ਜੀ। ਜਦੋਂ ਅਸੀਂ ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਮਿਲਦੇ, ਉਹ ਸਾਨੂੰ ਯਕੀਨ ਦਿਵਾਉਂਦੇ ਆ, ਸਾਨੂੰ ਸਾਥ ਦਿੰਦੇ ਆ ਵੀ ਤੁਹਾਡਾ ਰਸਤਾ ਅਸੀਂ ਬਹਾਲ ਕਰਾਂਗੇ, ਅਸੀਂ ਆ ਕੇ ਮੌਕਾ ਵੇਖ ਕੇ ਤੁਹਾਨੂੰ ਸਹਿਯੋਗ ਦਿਓ ਸਾਨੂੰ ਤੁਸੀਂ, ਅਸੀਂ ਇਹਨਾਂ ਨੂੰ ਸਹਿਯੋਗ ਦੇਣ ਨੂੰ ਤਿਆਰ ਹਾਂ ਜੀ।
ਬਲਕਾਰ ਸਿੰਘ ਹੈ ਜੀ।
ਆ ਬਲਕਾਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਸਰ, ਸਾਡਾ ਤਾਂ ਇਹੀ ਕਹਿਣਾ ਵੀ ਜਿਹੜਾ ਹੁਣ ਰਸਤਾ ਇਹ ਸਾਡਾ ਹੁਣ ਅੱਜ ਦੀ ਤਾਂ ਕਲੋਨੀ ਬਣੀ ਨਹੀਂ, ਪੁਰਾਣਾ 50 60 ਸਾਲ 100 ਸਾਲ ਦੀ ਕਲੋਨੀ ਬਣੀ ਹੈ, ਉੱਥੇ ਹੀ ਲੋਕਾਂ ਦੀਆਂ ਕੰਧਾਂ। ਇਹਨਾਂ ਨੇ ਰਸਤਾ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਰੇਲਵੇ ਦੇ ਅਸੀਂ ਲਾਈਨ ਤੇ ਅਸੀਂ ਕਬਜ਼ਾ ਕਰਨਾ ਹੈ, ਸਾਨੂੰ ਕਮ ਸੇ ਕਮ ਉਨਾ ਕੁ ਤਾਂ ਰਸਤਾ ਦਿੱਤਾ ਜਾਵੇ ਜਿੰਨਾ ਕੁ ਸਾਡਾ ਅਸੀਂ ਸਾਡੇ ਮਹੱਲੇ ਨੂੰ ਲੰਘਦੇ। ਇੱਥੇ ਸਾਰੇ ਗਰੀਬ ਘਰ ਹੈ, ਇਹ ਤਾਂ ਹੈ ਨਹੀਂ ਕਿ ਇੱਥੇ ਵੇਚ ਕੇ ਹੁਣ ਦੂਜੇ ਪਾਸੇ ਪਾ ਲੈਣ, ਨਾ ਕੋਈ ਇਹ ਵਿਕਣ ਜੋਗੇ ਜੇ ਖੰਭੇ ਲੱਗ ਗਏ ਕੌਣ ਇੱਥੇ ਲੰਘਣ ਨੂੰ ਸਾਰਿਆਂ ਦਾ ਰਸਤਾ, ਗਰੀਬ ਜਨਤਾ ਬੈਠੀ ਹੈ ਸਰ ਸਾਡਾ ਤਾਂ ਬਸ ਇਹੀ
ਨਹੀਂ, ਹਰਗੋਬਿੰਦ ਜੀ ਨੇ ਇਹੀ ਗੱਲ ਕਹੀ ਆ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਮਿਲਦੇ ਆ ਤਾਂ ਉਹ ਸਹਿਮਤ ਹੋ ਜਾਂਦੇ ਨੇ।
ਸਹਿਮਤ ਹੋ ਜਾਂਦੇ ਆ ਜੀ। ਹਾਂ, ਫਿਰੋਜ਼ਪੁਰ ਅਸੀਂ ਜਾ ਕੇ ਮਿਲੇ ਸੀਗੇ, ਜਿਵੇਂ ਸਰ ਨੇ ਤੁਹਾਨੂੰ ਦੱਸਿਆਗਾ, ਤੇ ਵੀ ਉੱਥੇ ਉਹ ਹੋ ਰਿਹਾ ਵੀ ਨੀਚੇ ਹੁਣ ਇਹਨਾਂ ਨੂੰ ਆ ਕੇ ਕਹਿ ਰਹੇ, ਕਹਿੰਦੇ ਸਾਨੂੰ ਅਸੀਂ 60 ਫੁੱਟ ਤੋਂ ਘੱਟ ਸਾਨੂੰ ਆਰਡਰ ਹੀ ਹੈ ਨਹੀਂ ਗੇ ਲੈਣ ਦੇ।
ਤੇ ਹੁਣ ਤੁਸੀਂ ਕੀ ਕਰ ਰਹੇ ਹੋ ਜੀ ਅੱਗੇ? ਜੇ ਉਹ ਕੰਧ ਕੱਢਦੇ ਆ ਤਾਂ ਤੁਸੀਂ ਕੀ ਲੋਕਾਂ ਲਈ ਕੀ ਕਰ ਰਹੇ ਹੋ ਤੁਸੀਂ?
ਅਸੀਂ ਜੀ ਧਰਨਾ ਲਾਵਾਂਗੇ ਜੀ, ਅਸੀਂ ਜਿੰਨਾ ਹੋ ਸਕੇ ਆਪਦਾ ਪ੍ਰੋਟੈਕਟ ਕਰਾਂਗੇ ਜੀ, ਆਪਦਾ ਰਸਤੇ ਵਾਸਤੇ ਸੰਘਰਸ਼ ਕਰਾਂਗੇ ਜਿੰਨਾ ਹੋ ਸਕੇ ਸਰ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਮਹਿੰਦਰ ਕੌਰ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਆ ਜੀ, ਸਾਡਾ ਰਸਤਾ ਜਿਹੜਾ ਸਾਨੂੰ ਦਿੱਤਾ ਜਾਵੇ। ਠੀਕ ਹੈ, ਕੋਲੇ ਸਾਡੇ ਗੁਰਦੁਆਰਾ ਵੀ ਹੈ, ਮਾਲਵਾ ਕਾਲਜ ਵੀ ਹੈ, ਮੰਦਿਰ ਵੀ ਹੈ, ਤੇ ਜਿਹੜਾ ਸਾਡਾ ਹੱਕ ਹੈ ਨਾ ਸਾਨੂੰ ਦਿੱਤਾ ਜਾਵੇ।
ਅੱਛਾ ਜੀ।
ਤੁਸੀਂ ਕਦੋਂ ਦੇ ਰਹਿ ਰਹੇ ਹੋ ਇੱਥੇ ਜੀ?
ਅਸੀਂ ਰਹਿ ਰਹੇ ਹਾਂ ਜੀ, ਸਾਨੂੰ 2003 ਇੱਕ ਦੇ ਰਹਿੰਦੇ ਹਾਂ।
23 ਸਾਲ ਹੋ ਗਏ।
ਤੇ ਹਾਂਜੀ, ਬਾਕੀ ਦੇ ਸਾਡੇ ਹੁਣ 50-60 ਘਰ ਆ ਜਿਹੜੇ, ਅਸੀਂ ਕਿੱਥੇ ਜਾਈਏ? ਸਾਨੂੰ ਲਾਂਘਾ ਨਾ ਦਿੱਤਾ ਗਿਆ ਤੇ ਸਾਨੂੰ ਲਾਂਘਾ ਛੱਡਿਆ ਜਾਵੇ। ਸਾਡੇ ਜਿਹੜੇ 20 ਫੁੱਟ ਗਲੀ ਆ ਸਾਨੂੰ ਦਿੱਤੀ ਜਾਵੇ।
ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ।